ਦੇਖੋ ਆਪਣੇ ਬੱਚਿਆਂ ਨੂੰ ਗੱਡੀ ਫੜਾਉਣ ਦਾ ਨਤੀਜਾ ਕਿਵੇਂ। ਇੱਕ ਜਿਹੜਾ ਬੱਚਾ ਏ ਉਹ ਗੱਡੀ ਚਲਾ ਰਿਹਾ ਤਾਂ ਇੱਕੋ ਦਮ ਜਦੋਂ ਉਹ ਹੈਂਡ ਬ੍ਰੇਕ ਖਿੱਚ ਦਿੰਦਾ ਤਾਂ ਕਿਸ ਤਰ੍ਹਾਂ ਜਿਹੜੀ ਪਲਟੀਆਂ ਖਾਂਦੀ ਗੱਡੀ ਗਲੀ ਦੇ ਵਿੱਚ ਆ ਕੇ ਪਲਟ ਜਾਂਦੀ ਹੈ। ਦੱਸ ਦਈਏ ਕਿ ਜਿਹੜੀ ਇਹ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸ਼੍ਰੀ ਮੁਕਤਸਰ ਸਾਹਿਬ ਦੇ ਧਾਂਦੇ ਰੋਡ ਦੀ ਹੈ, ਜਿੱਥੇ ਇੱਕ ਬੱਚਾ ਆਪਣੇ ਪਿਤਾ ਤੋਂ ਗੱਡੀ ਮੰਗ ਕੇ ਜਿਹੜਾ ਉਹ ਬਾਜ਼ਾਰ ਦੇ ਵਿੱਚ ਜਾਂਦਾ। ਜਦੋਂ ਗਲੀ ਦੇ ਵਿੱਚੋਂ ਲੰਘ ਰਿਹਾ ਹੁੰਦਾ ਤਾਂ ਗੱਡੀ ਦੀ ਜਿਹੜੀ ਰਫ਼ਤਾਰ ਸੀ ਉਹ ਇੰਨੀ ਜ਼ਿਆਦਾ ਸੀ ਕਿ ਜਦੋਂ ਉਹ ਹੈਂਡ ਬ੍ਰੇਕ ਇੱਕੋ ਦਮ ਖਿੱਚ ਦਿੰਦਾ ਤਾਂ ਜਿਹੜਾ ਗੱਡੀ ਦਾ ਸੰਤੁਲਨ ਹੈ ਉਹ ਵਿਗੜ ਜਾਂਦਾ, ਤਾਂ ਗੱਡੀ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਜਾਂਦੀ ਆ, ਜਿਸ ਦੇ ਕਾਰਨ ਜਿਹੜੀ ਉਹ ਗਲੀ ਦੇ ਵਿੱਚ ਪਲਟੀਆਂ ਖਾਂਦੀ ਜਾ ਕੇ ਪਲਟ ਜਾਂਦੀ ਆ। ਕਿਸ ਦੇ ਪਹਿਲਾਂ ਗੇਟ ਦੇ ਵਿੱਚ ਲੱਗਦੀ ਆ, ਫਿਰ ਉੱਥੇ ਜਿਹੜੀ ਉਹ ਗੱਡੀ ਪਲਟ ਜਾਂਦੀ ਆ। ਜਦੋਂ ਉਸ ਬੱਚਿਆਂ ਤੋਂ ਪੁੱਛਿਆ ਜਾਂਦਾ ਕਿ ਕੀ ਹੋਇਆ, ਗੱਡੀ ਕਿਵੇਂ ਪਲਟੀ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਇੱਕੋ ਦਮ ਬ੍ਰੇਕ ਲੱਗ ਗਈ। ਤਾਂ ਦੇਖੋ ਇੱਕ ਬੱਚੇ ਨੂੰ ਗੱਡੀ ਫੜਾਉਣ ਦਾ ਅੰਜਾਮ ਕੀ ਹੋ ਸਕਦਾ ਸੀ, ਤੁਸੀਂ ਜਾਣ ਵੀ ਨਹੀਂ ਸਕਦੇ, ਕਿਉਂਕਿ ਉਸ ਬੱਚੇ ਦੀ ਜਾਨ ਜਾ ਸਕਦੀ ਸੀ, ਜੇਕਰ ਕੋਈ ਸਾਹਮਣੇ ਆ ਜਾਂਦਾ ਉਸ ਦੀ ਜਾਨ ਜਾ ਸਕਦੀ ਸੀ, ਕਿਉਂਕਿ ਜਿਹੜੀ ਸਪੀਡ ਸੀ ਉਹ ਕਾਫੀ ਜ਼ਿਆਦਾ ਸੀ। ਤੁਸੀਂ ਪਲਟੀਆਂ ਖਾਂਦੀ ਕਾਰ ਦੇਖ ਸਕਦੇ ਹੋ ਕਿ ਕਿੰਨੀਆਂ ਪਲਟੀਆਂ ਖਾ ਕੇ ਜਿਹੜੀ ਕਿੰਨੀ ਜ਼ੋਰ ਦੇ ਨਾਲ ਉਹ ਆ ਕੇ ਦਰਵਾਜ਼ੇ ਦੇ ਵਿੱਚ ਲੱਗਦੀ ਆ, ਫਿਰ ਉੱਥੇ ਪਲਟਦੀ ਆ। ਜਦੋਂ ਗੱਡੀ ਪਲਟਦੀ ਆ ਤਾਂ ਇੱਕੋ ਦਮ ਜਿਹੜੇ ਉਹ ਬੱਚੇ ਸੀਗੇ ਵਿੱਚੋਂ ਨਿਕਲ ਕੇ ਬਾਹਰ ਆ ਜਾਂਦੇ ਨੇ। ਤਾਂ ਜਿਹੜੇ ਸਥਾਨਕ ਵਾਸੀ ਸੀਗੇ, ਬਾਜ਼ਾਰ ਵਾਲੇ ਸੀਗੇ, ਉਹ ਭੱਜ ਕੇ ਜਦੋਂ ਆ ਕੇ ਦੇਖਦੇ ਨੇ ਕਿ ਗੱਡੀ ਦਾ ਕੀ ਹਾਲ ਹੋ ਗਿਆ। ਸ਼੍ਰੀ ਮੁਕਤਸਰ ਸਾਹਿਬ ਦੇ ਧਾਂਦੇ ਰੋਡ ਦੀ ਇਹ ਵੀਡੀਓ ਦੱਸੀ ਜਾ ਰਹੀ ਆ। ਕਿਸ ਤਰ੍ਹਾਂ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਜੇਕਰ ਉਹ ਕੋਈ ਵੀ ਵਾਹਨ ਦਿੰਦੇ ਹੋ, ਕੋਈ ਗੱਡੀ ਜਾਂ ਮੋਟਰਸਾਈਕਲ ਦਿੰਦੇ ਹੋ, ਤਾਂ ਉਹਨਾਂ ਨੂੰ ਪਹਿਲਾਂ ਉਸ ਬਾਰੇ ਪੂਰੀ ਨੌਲੇਜ ਹੋਣੀ ਚਾਹੀਦੀ ਆ। ਵੈਸੇ ਵੀ ਜਿਹੜਾ ਅਠਾਰਾਂ ਸਾਲ ਤੋਂ ਪਹਿਲਾਂ ਲਾਇਸੈਂਸ ਬਣਨ ਤੋਂ ਪਹਿਲਾਂ ਗੱਡੀ ਫੜਾਉਣਾ ਕਾਨੂੰਨੀ ਅਪਰਾਧ ਹੈ। ਤਾਂ ਇਹ ਜਿਹੜਾ ਪੁਲਿਸ ਨੇ ਪਹਿਲਾਂ ਵੀ ਕਿਹਾ ਸੀ ਕਿ ਜੇਕਰ ਕਿਸੇ ਬੱਚੇ ਦੇ ਕੋਲੋਂ ਕੋਈ ਵੀ ਮੋਟਰਸਾਈਕਲ ਜਾਂ ਗੱਡੀ ਚਲਾਉਂਦਾ ਵੇਖਿਆ ਗਿਆ ਤਾਂ ਉਸਦੇ ਮਾਪਿਆਂ ਤੇ ਕਾਰਵਾਈ ਹੋਵੇਗੀ। ਕੀ ਹੁਣ ਇਸ ਬੱਚੇ ਦੇ ਮਾਂ-ਬਾਪ ਤੇ ਕਾਰਵਾਈ ਹੋਊਗੀ? ਉਹਨਾਂ ਨੇ ਜਿਹੜਾ ਬੇਧਿਆਨ ਹੋ ਕੇ ਉਸ ਬੱਚੇ ਨੂੰ ਗੱਡੀ ਫੜਾਤੀ, ਕਿਸੇ ਦੀ ਜਾਨ ਜਾ ਸਕਦੀ ਸੀ। ਇਹ ਨਹੀਂ ਸੀ ਪਤਾ ਕਿੰਨੀਆਂ ਜਾਨਾਂ ਉਹ ਬੱਚਾ ਲੈ ਕੇ ਉੱਥੇ ਡਿੱਗਦਾ, ਕਿਉਂਕਿ ਸਪੀਡ ਇੰਨੀ ਜ਼ਿਆਦਾ ਸੀ। ਜਦੋਂ ਕਾਰ ਦੀ ਹੈਂਡ ਬ੍ਰੇਕ ਖਿੱਚੀ ਜਾਂਦੀ ਆ ਤਾਂ ਉਹ ਪਲਟੀਆਂ ਖਾਂਦੀ ਜਿਹੜੀ ਉੱਥੇ ਡਿੱਗਦੀ ਆ ਜਾ ਕੇ। ਜਿਹੜੀ ਇਹ ਵੀਡੀਓ ਆ ਸ਼੍ਰੀ ਮੁਕਤਸਰ ਸਾਹਿਬ ਤੋਂ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਤੇਜ਼ ਰਫ਼ਤਾਰ ਇੱਕ ਕਾਰ ਗਲੀ ਵਿੱਚ ਪਲਟ ਜਾਂਦੀ ਆ, ਜਿੱਥੇ ਇਹ ਕਹਿ ਦਈਏ ਕਿ ਇਹ ਧਾਂਦੇ ਰੋਡ ਦੀ ਵੀਡੀਓ ਦੱਸੀ ਜਾ ਰਹੀ ਹੈ ਮੁਕਤਸਰ ਸਾਹਿਬ ਦੇ, ਇਹ ਜਿੱਥੇ ਜਾਣਕਾਰੀ ਦੇ ਅਨੁਸਾਰ ਇੱਕ ਬੱਚਾ ਆਪਣੇ ਪਿਤਾ ਤੋਂ ਕਾਰ ਮੰਗ ਕੇ ਚਲਾ ਰਿਹਾ ਸੀ। ਕਾਰ ਜਿਹੜੀ ਕਾਰ ਹੈ ਤੇਜ਼ ਰਫ਼ਤਾਰ ਸੀ। ਅਚਾਨਕ ਬੱਚੇ ਨੇ ਜਾਂਦੀ ਕਾਰ ਦੇ ਜਿਹੜੇ ਉਹ ਹੈਂਡ ਬ੍ਰੇਕ ਚੱਕ ਦਿੱਤੇ, ਜਿਸ ਦੇ ਨਾਲ ਕਾਰ ਦਾ ਜਿਹੜਾ ਸੰਤੁਲਨ ਸੀ ਉਹ ਵਿਗੜ ਜਾਂਦਾ ਹੈ, ਤਾਂ ਕਾਰ ਗਲੀ ਦੇ ਵਿੱਚ ਪਲਟ ਗਈ।
ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜੇਕਰ ਗਲੀ ਦੇ ਵਿੱਚ ਕੋਈ ਵਿਅਕਤੀ ਖੜਾ ਹੁੰਦਾ, ਜੋ ਵੀ ਕਾਰ ਦੇ ਅੱਗੇ ਆ ਜਾਂਦਾ, ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ, ਕਿਸੇ ਦੀ ਵੀ ਜਾਨ ਜਾ ਸਕਦੀ ਸੀ, ਜੋ ਗੱਡੀ ਚਲਾ ਰਿਹਾ ਸੀ ਉਸ ਦੀ ਜਾਨ ਜਾ ਸਕਦੀ ਸੀ। ਇੱਥੇ ਇਹੀ ਕਹਿਣਾ ਚਾਹਾਂਗੇ ਕਿ ਮਾਂ-ਬਾਪ ਇਸ ਗੱਲ ਦਾ ਧਿਆਨ ਜ਼ਰੂਰ ਰੱਖਣ ਕਿ ਉਹ ਆਪਣੇ ਛੋਟੇ ਬੱਚਿਆਂ ਨੂੰ ਕੋਈ ਵੀ ਵਹੀਕਲ, ਚਾਹੇ ਉਹ ਮੋਟਰਸਾਈਕਲ ਆ ਚਾਹੇ ਗੱਡੀ ਆ, ਉਹ ਨਾ ਫੜਾਉਣ, ਕਿਉਂਕਿ ਇਸ ਦੇ ਨਾਲ ਬੱਚਿਆਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ, ਬਾਹਰ ਵੀ ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਕਿਉਂਕਿ ਇੰਨੀ ਸਪੀਡ ਦੇ ਵਿੱਚ ਗੱਡੀ ਚਲਾਉਣੀ, ਫਿਰ ਉਸ ਦੇ ਨਾਲ ਕਹਿ ਦਈਏ ਕਿ ਇੱਕ ਮਜ਼ਾਕ ਮਸਤੀ ਕਰਨੀ, ਲਾਪਰਵਾਹੀ ਕਰਨੀ, ਜਾਂਦੀ ਬਰੇ- ਜਿਹੜੀ ਗੱਡੀ ਦੀ ਹੈਂਡ ਬ੍ਰੇਕ ਖਿੱਚ ਦੇਣੀ, ਉਸ ਤੋਂ ਬਾਅਦ ਗੱਡੀ ਪਲਟ ਗਈ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜੀ ਉਹ ਉਹ ਗੱਡੀ ਹੈ ਜਿਹੜੀ ਉਹ ਪਲਟੀਆਂ ਖਾਂਦੀ ਗਲੀ ਦੇ ਵਿੱਚ ਆਊਟ ਆਫ ਕੰਟਰੋਲ ਹੋ ਕੇ ਪਲਟਦੀ ਆ, ਤਾਂ ਕਿਸੇ ਦੀ ਵੀ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਜਿਸ ਗੇਟ ਦੇ ਵਿੱਚ ਉਹ ਆ ਕੇ ਲੱਗੀ ਆ, ਜੇਕਰ ਉੱਥੇ ਕੋਈ ਖੜਾ ਹੁੰਦਾ ਉਸ ਦੀ ਜਾਨ ਜਾ ਸਕਦੀ ਸੀ, ਕੋਈ ਮੂਹਰੇ ਹੁੰਦਾ ਉਸ ਦੀ ਜਾਨ ਜਾ ਸਕਦੀ ਸੀ। ਤਾਂ ਕਦੇ ਵੀ ਆਪਣੇ ਬੱਚਿਆਂ ਨੂੰ ਗੱਡੀ ਫੜਾਉਣ ਤੋਂ ਪਹਿਲਾਂ ਸੌ ਵਾਰੀ ਸੋਚਿਓ, ਕਿਉਂਕਿ ਤੁਹਾਡੇ ਬੱਚੇ ਦੀ ਜਾਨ ਵੀ ਕੀਮਤੀ ਹੈ ਤੇ ਬਾਕੀ ਜਿਹੜੇ ਲੋਕ ਨੇ ਸੜਕ ਤੇ ਤੁਰਦੇ ਫਿਰਦੇ ਨੇ ਉਹਨਾਂ ਦੀ ਵੀ ਜਾਨ ਕੀਮਤੀ ਹੈ।